ਇਹ ਸਮਾਗਮ ਸਾਰੀ ਸੰਗਤ ਦੀ ਤੇ ਮੈਂਬਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ ਵਾ। ਤੇ 13 ਤਰੀਕ ਨੂੰ ਜਿਹੜੀ ਆਪਾਂ ਜਾਗੋ ਕੱਢੀ ਸੀ, 14 ਤਰੀਕ ਨੂੰ ਮਹਿੰਦੀ ਦੀ ਰਸਮ ਕੀਤੀ ਸੀ, ਅੱਜ 15 ਤਰੀਕ ਨੂੰ ਸ਼ਿਵਰਾਤਰੀ ਮਨਾਈ ਜਾ ਰਹੀ ਆ ਔਰ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਈ ਜਾ ਰਹੀ ਆ। ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ ਤੇ ਵੱਧ ਤੋਂ ਵੱਧ ਸਾਡਾ ਸਹਿਯੋਗ ਦਿੰਦੇ ਨਾਲ ਤੇ ਲੰਗਰ ਭੰਡਾਰੇ ਦੀ ਸੇਵਾ ਵੱਧ ਤੋਂ ਵੱਧ ਕਰਦੇ ਆ ਤੇ ਅਸੀਂ ਬੜੇ ਖੁਸ਼ ਆ ਤੇ ਅਸੀਂ ਚਾਹੁੰਦੇ ਵੀ ਅਗਾਂਹ ਇਹ ਤੋਂ ਵੀ ਹੋਰ ਵਧੀਆ ਪ੍ਰੋਗਰਾਮ ਹੋਵੇ ਤੇ ਅਸੀਂ ਇਹਦੇ ਨਾਲ ਸਾਰੀ ਸੰਗਤ ਸਾਡੇ ਨਾਲ ਆ।
ਸ਼ਿਵਰਾਤਰੀ ਸੰਬੰਧੀ ਥੋੜੀ ਵਿਸਤਾਰ ਨਾਲ ਜਾਣਕਾਰੀ ਦੇ ਦਿਓ, ਕਦੋਂ ਤੋਂ ਕਿਵੇਂ ਸ਼ੁਰੂ ਹੋਈ ਤੇ ਕਿੱਦਾਂ ਮਨਾਈ ਜਾਂਦੀ ਹੈ?
ਇਹ ਜਿਹੜਾ ਪ੍ਰੋਗਰਾਮ ਆ, ਇਹ ਭੋਲੇ ਸ਼ੰਕਰ ਤੇ ਪਾਰਵਤੀ ਦੇ ਵਿਆਹ ਦੀ ਤੇ ਮਤਲਬ ਕਿ ਦਾ ਵਿਆਹ ਮਨਾਇਆ ਜਾਂਦਾ ਵਾ, ਵਿਆਹ ਤੇ ਮਨਾਇਆ ਜਾਂਦਾ ਵਾ ਤੇ ਇਸ ਕਰਕੇ ਇਹ ਬੜੇ ਜੁਗਾਂ ਜੁਗਾਂ ਤੋਂ ਚੱਲਦਾ ਆ ਰਿਹਾ ਵਾ।
ਇਹ ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਮਹਾਸ਼ਿਵਰਾਤਰੀ ਦਾ, ਭੋਲੇ ਸ਼ੰਕਰ ਦੇ ਵਿਆਹ ਦਾ ਜਿਹੜਾ ਉਤਸਵ ਆ, ਉਹ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਬੜੀ ਧੂਮ-ਧਾਮ ਦੇ ਨਾਲ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ, ਸਾਰੇ ਪਤਵੰਤੇ ਸੱਜਣਾ ਦੇ ਸਹਿਯੋਗ ਦੇ ਨਾਲ, ਜਿਹੜੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਤਾਂ ਜੋ ਇਹ ਜਿਹੜੇ ਪ੍ਰੋਗਰਾਮ ਐਡਾ ਵੱਡਾ ਜਿਹੜਾ ਵਾ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ ਹੈ। ਰਾਧਾ ਕ੍ਰਿਸ਼ਨ ਮੰਦਿਰ ਕਮੇਟੀ ਅੱਡਾ ਜੈਂਤੀਪੁਰ, ਜਿਹਦੇ ਸਾਡੇ ਮੈਂਬਰ ਨੇ ਨੀਅਰ ਅਬਾਊਟ ਕੋਈ 40 ਤੋਂ 45 ਮੈਂਬਰ ਨੇ, ਜਿਹੜੇ ਸਾਰੇ ਹੀ ਅਣਥੱਕ ਮਿਹਨਤ ਕਰਦੇ ਨੇ ਇਸ ਵਾਸਤੇ ਤੇ ਸਾਰਾ ਸਾਲ ਹੀ ਉਡੀਕਦੇ ਰਹਿੰਦੇ ਨੇ ਕਿ ਮਹਾਸ਼ਿਵਰਾਤਰੀ ਦਾ ਅਸੀਂ ਮੇਲਾ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਵਧੀਆ ਧੂਮ-ਧਾਮ ਦੇ ਨਾਲ ਮਨਾਉਣਾ ਵਾ ਤੇ ਮਨਾਉਂਦੇ ਵੀ ਆ। ਸੋ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਮੰਦਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਹਿਲ ਕਦਮੀ ਰਹਿੰਦੀ ਹੈ। ਸਾਰਾ ਦਿਨ ਦੇ ਲੰਗਰ ਭੰਡਾਰੇ ਚੱਲਦੇ ਨੇ, ਜੋ ਕਿ ਭੋਲੇ ਸ਼ੰਕਰ ਦੇ ਨਾਂ ਦੇ ਉੱਤੇ ਚੱਲਦੇ ਨੇ ਤੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਚੱਲਦੇ ਨੇ, ਕਿਉਂਕਿ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਸਭ ਧਰਮਾਂ ਦਾ ਇਕੱਠਾ ਹੀ ਇਹ ਪ੍ਰੋਗਰਾਮ ਸਾਰੇ ਜਾਣੇ ਰਲ ਮਿਲ ਕੇ ਕਰਦੇ ਨੇ। ਇਹਦੇ ਵਿੱਚ ਕੋਈ ਵੀ ਕਿਸੇ ਜਾਤ ਦਾ ਜਾਂ ਪਾਤ ਦਾ ਕੋਈ ਲੈਣਾ ਦੇਣਾ ਨਹੀਂ, ਨਾ ਕਿਸੇ ਦੇ ਵਿੱਚ ਸੋਚ ਹੈਗੀ ਅੱਡੇ ਜੈਂਤੀਪੁਰ ਦੇ ਵਿੱਚ ਇਹੋ ਜਿਹੀ ਕੋਈ। ਸਾਰੇ ਹੀ ਬੜੇ ਹੀ ਉਤਸ਼ਾਹ ਦੇ ਨਾਲ ਇਹ ਲੰਗਰ ਦੀਆਂ ਸੇਵਾਵਾਂ ਵੀ ਦਿੰਦੇ ਨੇ ਤੇ ਵੱਧ ਚੜ੍ਹ ਕੇ ਹਿੱਸੇ ਵੀ ਪਾਉਂਦੇ ਨੇ।
ਭਾਜੀ, ਕਿੰਨੇ ਦਿਨ ਤੋਂ ਜਿਹੜਾ ਵਾ ਇਹ ਪ੍ਰੋਸੈਸ ਚੱਲ ਰਿਹਾ ਜੀ ਸ਼ਿਵਰਾਤਰੀ ਦੇ ਉੱਤੇ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਤਿਆਰੀ ਦਾ?
ਦੇਖੋ ਜੀ, ਸਾਨੂੰ ਤਾਂ ਵੈਸੇ ਤਿਆਰੀ ਕਰਦਿਆਂ ਨੂੰ ਸਾਲ ਹੀ ਹੋ ਗਿਆ, ਪਰ ਜੇ ਮੈਂ ਇੱਥੋਂ ਹੁਣ ਦੀ ਗੱਲ ਕਰਾਂ ਤੇ 9 ਤਰੀਕ ਤੋਂ ਅਸੀਂ ਇਹਦੀ ਆਰੰਭਤਾ ਸ਼ੁਰੂ ਹੋਈ ਸੀ। ਪਹਿਲਾਂ ਪ੍ਰਭਾਤ ਫੇਰੀਆਂ ਚੱਲੀਆਂ ਜੀ, ਫਿਰ ਇੱਕ ਬਹੁਤ ਵੱਡਾ ਹੀ ਅਸੀਂ ਜਾਗੋ ਦਾ ਪ੍ਰੋਗਰਾਮ ਜਿਹੜਾ ਇੱਥੇ ਬਹੁਤ ਹੀ ਵਿਸ਼ਾਲ ਸਾਰੇ ਲੋਕਾਂ ਦੇ ਸਹਿਯੋਗ ਨਾਲ ਜਾਗੋ ਦੇ ਵੀ ਪ੍ਰੋਗਰਾਮ ਕੀਤਾ ਗਿਆ ਤੇ ਅੱਜ ਮਹਾਸ਼ਿਵਰਾਤਰੀ, ਭੋਲੇ ਸ਼ੰਕਰ ਦਾ ਵਿਆਹ, ਸਾਰੀਆਂ ਸੰਗਤਾਂ ਅੱਜ ਉਹ ਵਿਆਹ ਦੇ ਵਿੱਚ ਸ਼ਾਮਲ ਨੇ ਤੇ ਥਾਂ ਚੜ੍ਹ ਕੇ ਖੁਸ਼ੀਆਂ ਮਨਾ ਰਹੀਆਂ ਨੇ।
ਇੱਕ ਮਹਿੰਦੀ ਦਾ ਵੀ ਤੁਹਾਡੇ ਵੱਲੋਂ ਰਸਮ ਜਿਹੜੀ ਹੈ ਕੀਤੀ ਗਈ, ਉਹਦੇ ਬਾਰੇ?
ਹਾਂਜੀ, ਉਹ ਐਰਕੀ ਅਸੀਂ ਪਹਿਲੀ ਵਾਰੀ ਸਾਡੇ ਮਨ 'ਚ ਆਇਆ ਵੀ ਇੱਕ ਹਲਦੀ ਤੇ ਮਹਿੰਦੀ ਦੀ ਰਸਮ ਵੀ ਜਿਹੜੀ ਕਿ ਉਹ ਲੇਡੀਜ਼ ਵਾਸਤੇ ਵਿਆਹ ਦੇ ਵਿੱਚ ਹੁੰਦੀ ਆ, ਉਹ ਵੀ ਅਸੀਂ ਅੱਜ ਮੰਦਿਰ ਦੇ ਵਿੱਚ ਕੀਤੀ ਹੈ, ਜਿਹਦੇ ਵਿੱਚ ਵੀ ਮਤਲਬ ਸਾਰੇ ਹੀ ਅੱਡੇ ਦੀਆਂ ਜੋ ਵੀ ਲੇਡੀਜ਼ ਹੈਗੀਆਂ, ਉਹਨਾਂ ਨੇ ਆਪਣੀ ਮਹਿੰਦੀ ਸਾਰਾ ਕੁਝ ਵਿਆਹ ਦੀ ਤਰ੍ਹਾਂ ਮਤਲਬ ਘਰ ਸਜਿਆ ਹੋਇਆ ਸਾਰਾ।
यहाँ आज इस शिवरात्रि के पावन शुभ अवसर पर हम यहाँ चार पहर की पूजा कराने आए हैं। भगवान शिव जी का आज रुद्राभिषेक होता है। आज के ही दिन भगवान शिव जी का और माँ गौरा जी का शादी का भी है पौराणिक कथा। और आज ही के दिन समुद्र मंथन हुआ था और समुद्र मंथन हुआ था तो उससे विष निकला था। इस दिन जब भगवान भोलेनाथ विष ग्रहण किए थे तो उस विष से भगवान भोलेनाथ को मूर्छा आई थी। इसी दिन मैया गौरा ने व्रत रखा था और भगवान शिव जी को जितना ठंडा चीज होता है, दूध, दही, घी, शहद, शक्कर, इसी से स्नान किया था, सारी रात अभिषेक किया था और भगवान भोलेनाथ जगत के कल्याण के लिए खुद विष ग्रहण किया था और मनुष्यों को और देवताओं को अमृत ग्रहण कराया था। इसीलिए शिवरात्रि का पर्व मनाया जाता है। जयकारा बाबा भोलेनाथ जी का, बोल साचे दरबार की।
ਇਹ ਸਮਾਗਮ ਸਾਰੀ ਸੰਗਤ ਦੀ ਤੇ ਮੈਂਬਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ ਵਾ। ਤੇ 13 ਤਰੀਕ ਨੂੰ ਜਿਹੜੀ ਆਪਾਂ ਜਾਗੋ ਕੱਢੀ ਸੀ, 14 ਤਰੀਕ ਨੂੰ ਮਹਿੰਦੀ ਦੀ ਰਸਮ ਕੀਤੀ ਸੀ, ਅੱਜ 15 ਤਰੀਕ ਨੂੰ ਸ਼ਿਵਰਾਤਰੀ ਮਨਾਈ ਜਾ ਰਹੀ ਆ ਔਰ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਈ ਜਾ ਰਹੀ ਆ। ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ ਤੇ ਵੱਧ ਤੋਂ ਵੱਧ ਸਾਡਾ ਸਹਿਯੋਗ ਦਿੰਦੇ ਨਾਲ ਤੇ ਲੰਗਰ ਭੰਡਾਰੇ ਦੀ ਸੇਵਾ ਵੱਧ ਤੋਂ ਵੱਧ ਕਰਦੇ ਆ ਤੇ ਅਸੀਂ ਬੜੇ ਖੁਸ਼ ਆ ਤੇ ਅਸੀਂ ਚਾਹੁੰਦੇ ਵੀ ਗਾਂਹ ਇਹ ਤੋਂ ਵੀ ਹੋਰ ਵਧੀਆ ਪ੍ਰੋਗਰਾਮ ਹੋਵੇ ਤੇ ਅਸੀਂ ਇਹਦੇ ਨਾਲ ਸਾਰੀ ਸੰਗਤ ਸਾਡੇ ਨਾਲ ਆ।
ਸ਼ਿਵਰਾਤਰੀ ਸੰਬੰਧੀ ਥੋੜੀ ਵਿਸਤਾਰ ਨਾਲ ਜਾਣਕਾਰੀ ਦੇ ਦਿਓ, ਕਦੋਂ ਦੀ ਕਿਵੇਂ ਸ਼ੁਰੂ ਹੋਈ ਤੇ ਕਿੱਦਾਂ ਮਨਾਈ ਜਾਂਦੀ ਹੈ?
ਇਹ ਜਿਹੜਾ ਪ੍ਰੋਗਰਾਮ ਆ, ਇਹ ਭੋਲੇ ਸ਼ੰਕਰ ਤੇ ਪਾਰਵਤੀ ਦੇ ਵਿਆਹ ਦੀ ਤੇ ਮਤਲਬ ਕਿ ਦਾ ਵਿਆਹ ਮਨਾਇਆ ਜਾਂਦਾ ਵਾ, ਵਿਆਹ ਤੇ ਮਨਾਇਆ ਜਾਂਦਾ ਵਾ ਤੇ ਇਸ ਕਰਕੇ ਇਹ ਬੜੇ ਜੁਗਾਂ ਜੁਗਾਂ ਤੋਂ ਚੱਲਦਾ ਆ ਰਿਹਾ ਵਾ।
ਇਹ ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਮਹਾਸ਼ਿਵਰਾਤਰੀ ਦਾ, ਭੋਲੇ ਸ਼ੰਕਰ ਦੇ ਵਿਆਹ ਦਾ ਜਿਹੜਾ ਉਤਸਵ ਆ, ਉਹ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਬੜੀ ਧੂਮ-ਧਾਮ ਦੇ ਨਾਲ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ, ਸਾਰੇ ਪਤਵੰਤੇ ਸੱਜਣਾ ਦੇ ਸਹਿਯੋਗ ਦੇ ਨਾਲ, ਜਿਹੜੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਤਾਂ ਜੋ ਇਹ ਜਿਹੜੇ ਪ੍ਰੋਗਰਾਮ ਐਡਾ ਵੱਡਾ ਜਿਹੜਾ ਵਾ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ ਹੈ। ਰਾਧਾ ਕ੍ਰਿਸ਼ਨ ਮੰਦਿਰ ਕਮੇਟੀ ਅੱਡਾ ਜੈਂਤੀਪੁਰ, ਜਿਹਦੇ ਸਾਡੇ ਮੈਂਬਰ ਨੇ ਨੀਅਰ ਅਬਾਊਟ ਕੋਈ 40 ਤੋਂ 45 ਮੈਂਬਰ ਨੇ, ਜਿਹੜੇ ਸਾਰੇ ਹੀ ਅਣਥੱਕ ਮਿਹਨਤ ਕਰਦੇ ਨੇ ਇਸ ਵਾਸਤੇ ਤੇ ਸਾਰਾ ਸਾਲ ਹੀ ਉਡੀਕਦੇ ਰਹਿੰਦੇ ਨੇ ਕਿ ਮਹਾਸ਼ਿਵਰਾਤਰੀ ਦਾ ਅਸੀਂ ਮੇਲਾ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਵਧੀਆ ਧੂਮ-ਧਾਮ ਦੇ ਨਾਲ ਮਨਾਉਣਾ ਵਾ ਤੇ ਮਨਾਉਂਦੇ ਵੀ ਆ।
ਸੋ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਮੰਦਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਹਿਲ ਕਦਮੀ ਰਹਿੰਦੀ ਹੈ। ਸਾਰਾ ਦਿਨ ਦੇ ਲੰਗਰ ਭੰਡਾਰੇ ਚੱਲਦੇ ਨੇ, ਜੋ ਕਿ ਭੋਲੇ ਸ਼ੰਕਰ ਦੇ ਨਾਂ ਦੇ ਉੱਤੇ ਚੱਲਦੇ ਨੇ ਤੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਚੱਲਦੇ ਨੇ, ਕਿਉਂਕਿ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਸਭ ਧਰਮਾਂ ਦਾ ਇਕੱਠਾ ਹੀ ਇਹ ਪ੍ਰੋਗਰਾਮ ਸਾਰੇ ਜਾਣੇ ਰਲ ਮਿਲ ਕੇ ਕਰਦੇ ਨੇ। ਇਹਦੇ ਵਿੱਚ ਕੋਈ ਵੀ ਕਿਸੇ ਜਾਤ ਦਾ ਜਾਂ ਪਾਤ ਦਾ ਕੋਈ ਲੈਣਾ ਦੇਣਾ ਨਹੀਂ, ਨਾ ਕਿਸੇ ਦੇ ਵਿੱਚ ਸੋਚ ਹੈਗੀ ਅੱਡੇ ਜੈਂਤੀਪੁਰ ਦੇ ਵਿੱਚ ਇਹੋ ਜਿਹੀ ਕੋਈ। ਸਾਰੇ ਹੀ ਬੜੇ ਹੀ ਉਤਸ਼ਾਹ ਦੇ ਨਾਲ ਇਹ ਲੰਗਰ ਦੀਆਂ ਸੇਵਾਵਾਂ ਵੀ ਦਿੰਦੇ ਨੇ ਤੇ ਵੱਧ ਚੜ੍ਹ ਕੇ ਹਿੱਸੇ ਵੀ ਪਾਉਂਦੇ ਨੇ।
ਭਾਜੀ, ਕਿੰਨੇ ਦਿਨ ਤੋਂ ਜਿਹੜਾ ਵਾ ਇਹ ਪ੍ਰੋਸੈਸ ਚੱਲ ਰਿਹਾ ਜੀ ਸ਼ਿਵਰਾਤਰੀ ਦੇ ਉੱਤੇ, ਜਿਹੜਾ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਤਿਆਰੀ ਦਾ?
ਦੇਖੋ ਜੀ, ਸਾਨੂੰ ਤਾਂ ਵੈਸੇ ਤਿਆਰੀ ਕਰਦਿਆਂ ਨੂੰ ਸਾਲ ਹੀ ਹੋ ਗਿਆ, ਪਰ ਜੇ ਮੈਂ ਇੱਥੋਂ ਹੁਣ ਦੀ ਗੱਲ ਕਰਾਂ ਤੇ 9 ਤਰੀਕ ਤੋਂ ਅਸੀਂ ਇਹਦੀ ਆਰੰਭਤਾ ਸ਼ੁਰੂ ਹੋਈ ਸੀ। ਪਹਿਲਾਂ ਪ੍ਰਭਾਤ ਫੇਰੀਆਂ ਚੱਲੀਆਂ ਜੀ, ਫਿਰ ਇੱਕ ਬਹੁਤ ਵੱਡਾ ਹੀ ਅਸੀਂ ਜਾਗੋ ਦਾ ਪ੍ਰੋਗਰਾਮ ਜਿਹੜਾ ਇੱਥੇ ਬਹੁਤ ਹੀ ਵਿਸ਼ਾਲ ਸਾਰੇ ਲੋਕਾਂ ਦੇ ਸਹਿਯੋਗ ਨਾਲ ਜਾਗੋ ਦਾ ਵੀ ਪ੍ਰੋਗਰਾਮ ਕੀਤਾ ਗਿਆ। ਤੇ ਅੱਜ ਮਹਾਸ਼ਿਵਰਾਤਰੀ, ਭੋਲੇ ਸ਼ੰਕਰ ਦਾ ਵਿਆਹ, ਸਾਰੀਆਂ ਸੰਗਤਾਂ ਅੱਜ ਉਹ ਵਿਆਹ ਦੇ ਵਿੱਚ ਸ਼ਾਮਲ ਨੇ ਤੇ ਥਾਂ ਚੜ੍ਹ ਕੇ ਖੁਸ਼ੀਆਂ ਮਨਾ ਰਹੀਆਂ ਨੇ।
ਇੱਕ ਮਹਿੰਦੀ ਦਾ ਵੀ ਤੁਹਾਡੇ ਵੱਲੋਂ ਰਸਮ ਜਿਹੜੀ ਹੈ ਕੀਤੀ ਗਈ, ਉਹਦੇ ਬਾਰੇ?
ਹਾਂਜੀ, ਉਹ ਐਰਕੀ ਅਸੀਂ ਪਹਿਲੀ ਵਾਰੀ ਸਾਡੇ ਮਨ 'ਚ ਆਇਆ ਵੀ ਇੱਕ ਹਲਦੀ ਤੇ ਮਹਿੰਦੀ ਦੀ ਰਸਮ ਵੀ ਜਿਹੜੀ ਕਿ ਉਹ ਲੇਡੀਜ਼ ਵਾਸਤੇ ਵਿਆਹ ਦੇ ਵਿੱਚ ਹੁੰਦੀ ਆ, ਉਹ ਵੀ ਅਸੀਂ ਅੱਜ ਮੰਦਿਰ ਦੇ ਵਿੱਚ ਕੀਤੀ ਹੈ, ਜਿਹਦੇ ਵਿੱਚ ਵੀ ਮਤਲਬ ਸਾਰੇ ਹੀ ਅੱਡੇ ਦੀਆਂ ਜੋ ਵੀ ਲੇਡੀਜ਼ ਹੈਗੀਆਂ, ਉਹਨਾਂ ਨੇ ਆਪਣੀ ਮਹਿੰਦੀ ਸਾਰਾ ਕੁਝ ਵਿਆਹ ਦੀ ਤਰ੍ਹਾਂ ਮਤਲਬ ਘਰ ਸਜਿਆ ਹੋਇਆ ਸਾਰਾ।
यहाँ आज इस शिवरात्रि के पावन शुभ अवसर पर हम यहाँ चार पहर की पूजा कराने आए हैं। भगवान शिव जी का आज रुद्राभिषेक होता है। आज के ही दिन भगवान शिव जी का और माँ गौरा जी का शादी का भी है पौराणिक कथा। और आज ही के दिन समुद्र मंथन हुआ था और समुद्र मंथन हुआ था तो उससे विष निकला था। इस दिन जब भगवान भोलेनाथ विष ग्रहण किए थे तो उस विष से भगवान भोलेनाथ को मूर्छा आई थी। इसी दिन मैया गौरा ने व्रत रखा था और भगवान शिव जी को जितना ठंडा चीज होता है, दूध, दही, घी, शहद, शक्कर, इसी से स्नान किया था, सारी रात अभिषेक किया था और भगवान भोलेनाथ जगत के कल्याण के लिए खुद विष ग्रहण किया था और मनुष्यों को और देवताओं को अमृत ग्रहण कराया था। इसीलिए शिवरात्रि का पर्व मनाया जाता है। जयकारा बाबा भोलेनाथ जी का, बोल साचे दरबार की।